ਇਹਨਾਂ ਦਾ ਜੋਰ ਜੋ ਕਰਨਾ ਕਰ ਲੋ ਇਹਨੂੰ ਐਥੇ ਨਾ ਮੇਰੇ ਵੀ ਉੱਥੇ ਨੌਕਰੀ ਆ ਇਹਨੇ ਪਿਓ ਸਾਡੇ ਗਰੀਬਾਂ ਦੀ ਨੌਕਰੀ ਲਿੱਤੇ ਹੋਏ ਪੈਸਾ ਲਿੱਤਾ ਸਾਰੇ ਮਹੱਲੇ ਨੂੰ ਬੁਲਾ ਲਓ ਦੋ ਵਾਰੀ ਫੇਰ ਕਰ ਚੁੱਕਿਆ ਹੈ ਫੈਸਲਾ ਮੁੰਡੇ ਦੀ ਲਾਸ਼ ਦੇਖ ਕੇ ਲਿਆ ਕਰ ਰਹੇ ਹੁੰਦਾ ਜੋ ਮਾਰ ਕੇ ਜੋਰ ਮਾਰਦੇ ਕਰ ਲੋ ਜਾਣੇ ਹੁਣ ਜਾਣਾ ਇੱਥੇ ਜਿਹੜਾ ਹੱਥ ਜੋੜ ਕੇ ਇਨਸਾਨ ਮੰਗ ਰਿਹਾ ਮੇਰੇ ਬੱਚੇ ਨੂੰ ਇਨਸਾਫ ਦਿਓ ਤੁਹਾਨੂੰ ਕੁਝ ਨਹੀਂ ਚਾਹੀਦਾ ਤੁਹਾਨੂੰ ਛਾਪ ਚਾਹੀਦੀ ਬੱਚੇ ਨੂੰ ਤਾਂ ਆਪ ਦਿਓ ਮੇਰੇ ਬੱਚਾ ਰੜਿਆ ਤੇਦਾ ਹਾਂ ਮੇਰੇ ਬੱਚੇ ਉਹ ਜਿਹੜੀ ਬੇਅਤ ਵੀ ਕੀਤੀ ਕੁੱਤੇ ਬੰਦੇ ਨੇ ਬਈ ਨਮਕਰ ਲੱਗਿਆ ਹੋਇਆ ਦੱਲਾ ਮੇਰੇ ਬੱਚੇ ਨੂੰ ਸਾਹ ਨਹੀਂ ਲੱਗ ਰਿਹਾ ਤਰੀ ਇਹ ਮਾਤਾ ਕਿਉਂ ਨਾ ਗਈ ਇਹ ਇਹ ਮਾਂ ਪਰਲਾਪ ਕਰਦੀ ਉਹਨੂੰ ਪਤੰਦ ਨਹੀਂ ਦੱਲੇ ਨੂੰ ਦੇਖ ਸਕਦਾ ਕਿ ਮਾਦਾ ਰੋ ਰਹੀ ਹੈ ਮੇਰੇ ਬੱਚੇ ਨੂੰ ਚਾਹਤ ਹੈ ਇਹ ਸਾਫੀ ਕੋਹਾਰ ਲਗਾ ਰਹੀ ਹੈ ਇੱਕ ਮਾਦਾ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਥਾਂ ਵਿੱਚ ਪਾਣੀ ਭਰਿਆ ਆਇਆ ਤੇ ਕੀ ਦੱਲ ਗਿਆ ਸੀ ਤਾਲੂ ਅੱਛਾ ਕੀ ਹੋਇਆ ਕੀ ਸੀਗਾ ਜਿਸ ਕਰਨ ਤੁਹਾਨੂੰ ਕੀ ਨਾਮ ਹੈ ਤੁਹਾਡਾ ਜੀ ਮੈਂ ਮਾਣ ਬੱਚਾ ਤੁਹਾਡਾ ਨਾਮ ਕੀ ਹੈ ਮੈਂ ਆਦੀਪਦੀ ਮਾ ਆਇਆ ਤੇਰਾ ਨਾਮ लवली ਆ ਅੱਛਾ ਜੀ ਬੇਟੇ ਦਾ ਕੀ ਨਾਮ ਸੀਗਾ ਮਨੀਸ਼ ਮਨੀਸ਼ ਕੀ ਰਹਾਂ ਜੋਂਪਰੀ ਕਾਲ ਦੱਸੋ ਇਹ ਨਾ ਜੀ ਉਹਦੀ ਇਨ ਆਪਣੇ ਜਿਹੜਾ ਦਿਨਾਨਤ ਪ੍ਰਧਾਨ ਆ ਉਹਨਾਂ ਉਹਦੀ ਕੋਈ ਗੱਲਬਾਤ ਚੱਲਣ ਦੀ ਸੀਗੀ ਠੀਕ ਆ ਦਿਨਾਨਤ ਕੋਈ ਸਾਡੇ ਮੱਲੇ ਵਿੱਚ ਹੈਗਾ ਵਾ ਠੀਕ ਆ ਤੇ ਉਹਦੇ ਕੇ ਤੇ ਇਹਨੇ ਗੋਲੀ ਮਾਰੀ ਉਹਨੂੰ ਠੀਕ ਆ ਜਾਨਦੇ ਹੋਏ ਕਹਿ ਕੇ ਵੀ ਕੀ ਆ ਕਹਿੰਦਾ ਹੋਰਲੇ ਦਿਨਾਨਤ ਨਾਲ ਪੰਗੇ ਕਿਹਨੇ ਗੋਲੀ ਕਿਹਨੇ ਮਾਰੀ ਮਨਕਰਨ ਨੇ ਇਹ ਪਹਿਲਾਂ ਵੀ ਇੱਕ ਗੈਂਗਸਟਰ ਧਰ ਦਾ ਬੰਦਾ ਵਾ ਠੀਕ ਹੈ ਇਹ ਪਹਿਲਾਂ ਵੀ ਰੇਲਵੇ ਲਾਈਨ ਤੇ ਉੱਥੇ ਕੋਲ ਗੋਲੀ ਚਲਾ ਕੇ ਗਿਆ ਨੇ ਤਾਂ ਫਾੜ ਨਹੀਂ ਹੋਇਆ ਠੀਕ ਆ ਇਹ ਅੱਜ ਉਹਨੇ ਸਾਡਾ ਮੁੰਡਾ ਮਾਰਤਾ ਤਾਂ ਵੀ ਨਹੀਂ ਫੜਿਆ ਸਾਨੂੰ ਕਹਿੰਦੇ ਬਾਹਰ ਜਾਓ ਜਿੱਥੇ ਮਰਜ਼ੀ ਧਰਨੇ ਲਾਓ ਕਹਿੰਦੇ ਤੁਹਾਡੇ ਬਿਆਨ ਨਹੀਂ ਲੈਣੇ ਠੀਕ ਆ ਬੰਦੇ ਤੇ ਗੋਲੀ ਵੱਜੀ 2 ਘੰਟੇ ਬਾਅਦ ਜਿਹੜੇ ਉਹ ਬਿਆਨਾਂ ਕਹਿੰਦੇ ਉਹੀ ਬਿਆਨ ਲੈਣੇ ਉਹ ਜਦੋਂ ਠੀਕ ਹੋ ਗਿਆ ਉਹ ਚੋਹ ਜਿਹੜੇ ਬਿਆਨ ਦੇ ਰਿਹਾ ਉਹ ਕੋਈ ਮਾਇਨੇ ਨਹੀਂ ਰੱਖਦੇ ਇਹਨਾਂ ਦੀ ਠੀਕ ਹੈ ਐਸਾ ਜੋ ਵੇਚ ਗਿਆ ਵਾ ਠੀਕ ਹੈ ਉਹ ਚੋਰੀ ਦਾ ਸਮਾਨ ਉਹ ਕਬਾੜੀਆ ਵੇਚਦਾ ਵਦਿਆਨਾ ਤੇ ਉਹਦੇ ਨਾਲ ਆ ਇਹ ਠੀਕ ਆ ਹਜ਼ਾਰਾਂ ਚ ਵੇਚ ਗਿਆ ਇਹਨੇ ਕਰੋੜਾਂ ਦੀ ਜ਼ਿੰਦਗੀ ਖਰਾਬ ਕਰਤੀ ਘਰ ਰੋਲ ਤੇ ਨੱਚਾਈਦਾ ਲੜਾਈ ਦਾ ਕਾਰਨ ਭਾਈ ਕੁਝ ਵੀ ਨਹੀਂ ਸੀ ਬਾਅਦ ਦਿਨਾਂ ਨਾਲ ਤੇ ਅਪਨੀ ਰੈਂਡਿਜ਼ ਅਟਨੀ ਛੇ ਦੇ ਨਾਲ ਠੀਕ ਆ ਕੋਈ ਕੁਝ ਸਮੇਂ ਪਹਿਲਾਂ ਉਹਨੂੰ ਫੈਸਾ ਇਹਨਾਂ ਦੇ ਨਾਲ ਨਾਲ ਬਹੁਤ ਬੋਲੀ ਵਜਾਉਂਦੀ ਆ ਉਹਨਾਂ ਨੇ ਤਿੰਨਾਂ ਦਿਨ ਦਾ ਮਾਰਾ ਜੀ ਇਸ ਤੀ ਗਲੀ ਜਿਹੜੀ ਉਹ ਕੁੜੀਆਂ ਉਹ ਵੀ ਬੈਂਆਂ ਦੀ ਕੁੜੀ ਐ ਠੀਕ ਆ ਨਾ ਇਹਨਾਂ ਦੀ ਆਪਸ ਵਿੱਚ ਕੋਈ ਹੋਏਗੀ ਜੀ ਸਾਡੀ ਕੁੜੀ ਨੂੰ ਕੋਈ ਇਹਨਾਂ ਦਾ ਆਪਸ ਵਿੱਚ ਕੁੜੀ ਮੁੰਡੇ ਦਾ ਚੱਕਰ ਸੀ ਠੀਕ ਆ ਨਾ ਉਹਨੇ ਖੁਦ ਹੀ ਨਰਾਂ ਨੇ ਕਿਹਾ ਸੀ ਕਿ ਮੈਂ ਤੇਰੇ ਗੋਲੀ ਮਰਵਾਉਂਗਾ ਹਾਂਜੀ ਮਰਵਾਤੀ ਖੁਦ ਲੜਿਆ ਕਹਿੰਦਾ ਤੂੰ ਤੂੰ ਪੰਗਾ ਲੈ ਲਿਆ ਜਿੰਨਾ ਉਹਨਾਂ ਤੇਰੇ ਹੁੰਦੇ ਗੋਲੀ ਮਰਵਾਉਂਗਾ ਮਨਕੀਰਤ ਮਨਕੀਰਤ ਮਨਕਰਨ ਨੇ ਖੁਦ ਕਿਹਾ ਲਿਆ ਦਿਨਾਂ ਰਾਤ ਨਾ ਹੋਰ ਪੰਗਾ ਖੁਦ ਕਿਹਾ ਉਸ ਮੁੰਡੇ ਨੇ ਠੀਕ ਹੈ ਨਾ ਉਹਦੇ ਗੋਲੀ ਮਾਰ ਦਿੱਤੀ ਵੀਰਾਨਾਥ ਹੈਗਾ ਜੀ ਕਿੰਗ ਪੀਨ ਇਹਨਾਂ ਦਾ

ਰਮੇਸ਼ ਕੁਮਾਰ ਕੁੜੀ ਨਾਲ ਪਿਆਰ ਸੀ ਗਲੀ ਮੱਲੇ ਚ ਤੋ ਉਹਨੇ ਫਿਰ ਬਾਅਦ ਵਿੱਚ ਬਤਾਇਆ ਆਪਣੇ ਪਿਓ ਨੂੰ ਮੇਰੇ ਮੁੰਡੇ ਨਾਲ ਉਹਨੂੰ ਗੋਦ ਲਿਆ ਸੀ ਦੋਨੋਂ ਮੁੰਡੇ ਮੇਰੇ ਹੀ ਆ ਅੱਛਾ ਉਹ ਗੋਦ ਲੈਣ ਵਾਲੇ ਕਾ ਕੁੜੀ ਕੁੜੀ ਆ ਉਹ ਉਹਨੇ ਲਿਆ ਸੀ ਚਿਕੂ ਨੇ ਅੱਛਾ ਉਹਨੇ ਲਿਆ ਸੀ ਤੋ ਉਹਦੀ ਗੱਲਬਾਤ ਜਦੋਂ ਪੁਲਿਸ ਨੂੰ ਬਿਆਦ दिए ਕਿ ਮੈਨੂੰ ਫਲਾਣੇ ਆਦਮੀ ਤੇ ਮੇਰੇ ਲਗਨਟ ਹੈ ਉਹਨੇ ਮੈਨੂੰ ਗੋਲੀ ਮਾਰੀ ਆ ਜੇ ਚਾਂਦਨੀ ਇਸ ਰਸਤੇ ਜਾਣਾ ਗੱਟਾ ਕਿਉਂ ਗੋਲੀ ਮਾਰਾਈਏ ਕੁੜੀ ਕਰਕੇ ਕੁੜੀ ਕਰਕੇ ਉਹਦਾ ਰਿਸ਼ਤੇਦਾਰ ਕੁੜੀ ਵਾਲਾ ਕਿੰਨੇ ਮਰਵਾਏ ਕੋਈ ਆ ਦਾ ਦਿਨਨਾਥ ਨੂੰ ਅੱਛਾ ਦਿਨਨਾਥ ਕੌਣ ਹੈ ਜਦੋਂ ਸੀਸੀਟੀਵੀ ਆਈ ਸੀ ਤੋਂ ਗੋਲੀ ਚੱਲੀ ਜੋ ਉਹਦੇ ਤੋਂ ਕੋਲ ਨਜ਼ਰ ਆਇਆ ਵਾਹ ਦੇਖ ਲੈ ਤੁਸੀਂ ਹਰ ਕਿਸੇ ਕੇ ਮੋਬਾਈਲ ਯਾਰ ਮੈਨੂੰ ਤਾਂ ਉੱਧੇ ਵੀ ਗੱਡੀ ਦਿਖ ਰਹਾ 70 ਬੱਦ ਆਪਣੇ ਜੀਨਾਬਾਦ ਨਾਮ ਲੈ ਰਹੇ ਸੀ ਸੀਡੀ ਵੀ ਸੀਗਾ ਉਸ ਟੈਂਕ ਕੋਣ ਜੀਨਾਬਾਦ ਨਾਮ ਲੈ ਰਹੇ ਸੀ ਸੀਡੀ ਵੀ ਸੀਗਾ ਉਸ ਟੈਂਕ ਨਹੀਂ ਪੈਸੇ ਵਾਲੇ ਨਾ ਨਹੀਂ ਹੁੰਦੇ ਇਹ ਤੁਹਾਨੂੰ ਕਿੱਲਾ ਦੱਸਿਆ ਸੀ ਸੀਸੀਡੀ ਵਿੱਚ ਕੋਣ ਕੋਣ ਸੀ ਕਿੰਨੇ ਗੋਲੀ ਕਿੰਨੇ ਮਰਿਓ ਦੱਸੋ ਨਾ ਮਨੀ ਕੁਮਾਰ ਹੈ ਪਤਾ ਨਹੀਂ ਮਨੀ ਸਿੰਘ ਹੈ ਉਹ ਮੁੰਡੇ ਦਾ ਬਿਆਨ ਜੀਨਾਬਾਦ ਕੋਣ ਹੈ ਜੀ ਬੜਾ ਤਕੜਾ ਕੁਬਾੜੀਆ ਹੈ ਸ਼ਹਿਰ ਦਾ ਅੱਛਾ ਜਿਹਦੀ ਲੜਕੀ ਐ ਐਮ ਡੀ ਹੈ ਡਾਕਟਰ

ਸਪਾਲਸਕੀ ਕਹਿੰਦੀ ਪਈਏ ਕਿ ਵੀ ਨਹੀਂ ਕਰਨਾ ਕੁਝ ਵੀ ਕਹਦੇ ਨਾ ਨਹੀਂ ਯਾਦ ਕਰ ਲੈ ਇਹ ਬਾਤ ਕਹਿੰਦੀ ਆਪਣੇ ਬਦਲੇ ਆਪ ਲਵੋ ਐਸੀ ਨਹੀਂ ਐਸੀ ਕੁਝ ਕਰ ਸਕਦੇ ਐਸੀ ਉਹ ਕਰ ਸਕਦੇ ਅਸੀਂ ਉਹਨਾਂ ਲਈ ਦੋ ਬਾਰੀ ਪਿਛਲੀ ਸਰਭੀਆਂ ਮੈਂ ਉਹਨਾਂ 6 ਗੋਲੀਆਂ ਚਲਾਈ ਐਨਜੀਆਰਪੀ ਵਾਲੇ ਗੋਲੀਆਂ ਉਠਾ ਲੈ ਕੋਈ ਕੋਈ ਬੋਲੀ ਠੀਕ ਠੀਕ ਅੱਛਾ ਅਸ਼ੋਕਜੀਤ ਤੁਹਾਡੇ ਉੱਪਰ ਬਹੁਤ ਵੱਡੇ ਅਲੀਗੇਸ਼ਨ ਲਗਾ ਰਹੇ ਨੇ ਜੋ ਪਰਿਵਾਰ ਬਾਹਰ ਧਰਨੇ ਦੇ ਉੱਪਰ ਬੈਠਿਆ ਹੋਇਆ ਉਹ ਕਹਿੰਦੇ ਕਿ ਵੀ ਸਾਡੇ ਜੋ ਅਸੀਂ ਕਾਰਵਾਈ ਦੀ ਮੰਗ ਕਰ ਰਹੇ ਆ ਉਹ ਪੁਰਸਹ ਅਧਿਕਾਰੀ ਵੱਲੋਂ ਕੀਤਾ ਨਹੀਂ ਜਾ ਰਿਹਾ ਥੋੜਾ ਜਿਹਾ ਮਾਮਲਾ ਕੀ ਇਹ ਦੱਸਣ ਦੀ ਕੋਸ਼ਿਸ਼ ਕਰੂੰਗਾ ਐਂਡ ਜੋ ਕੁਝ ਉਹ ਕਹਿ ਰਹੇ ਨੇ ਦੇਖੋ 12 ਜੁਲਾਈ ਨੂੰ ਜਿਹੜਾ ਆ ਉਹ ਕਮਲ ਵਿਹਾਰ ਰੇਲਵੇ ਲਾਈਨਾਂ ਦੇ ਨਜ਼ਦੀਕ ਜਿਹੜੀ ਆ ਉਹ ਗੋਲੀ ਚੱਲੀ ਸੀਗੀ ਜੀ ਉਹਦੇ ਵਿੱਚ ਇੱਕ ਮਨੀਸ਼ ਨਾਮ ਦਾ ਲੜਕਾ ਜਿਹੜਾ ਉਹ ਜ਼ਖਮੀ ਹੋਇਆ ਸੀਗਾ ਜੀ ਜੋ ਪਰਿਵਾਰਕ ਮੈਂਬਰਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਜਿਹੜਾ ਦੋ ਵਿਅਕਤੀਆਂ ਦੇ ਖਿਲਾਫ ਬਾਈ ਨੇਮ ਕੇਸ ਦਰਜ ਕੀਤਾ ਸੀਗਾ ਇਹ ਉਹਦੇ ਵਿੱਚ ਜਿਹੜਾ ਇੱਕ ਮਨਕਰਨ ਸੀਗਾ ਉਹ ਵੀ ਫਲੈਟਾਂ ਦੇ ਵਿੱਚ ਹੀ ਰਹਿੰਦਾ ਆ ਤੇ ਇੱਕ ਜਿਹੜਾ ਉਹ ਲੰਮੀ ਪਿੰਡ ਦਾ ਸੀਗਾ ਰਾਜਾ ਰਾਜੇ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਆ ਮਨਕਰਨ ਅਜੀਪ ਘੋੜਾ ਆ ਤੇ ਡੂਰਿੰਗ ਇਨਵੈਸਟੀਗੇਸ਼ਨ ਜਿਹੜੇ ਆ ਉਹ ਕੱਲ ਮਿਤੀ 3/8 ਨੂੰ ਜਿਹੜਾ ਆ ਮਨੀਸ਼ ਕੁਮਾਰ ਤੇ ਜਿਹੜੇ ਆ ਉਹ ਡੈਥ ਹੋ ਗਈ ਆ ਜੋ ਉਹਨਾਂ ਦੇ ਪਰਿਵਾਰ ਵੱਲੋਂ ਇਤਲਾਹ ਮਿਲਣ ਤੇ ਅਸੀਂ ਜਿਹੜਾ ਆ ਉਹ 103 ਭਾਰਤੀ ਨੈਸ਼ਨ ਦਾ ਦੇਖਿਆ ਜਿਹੜਾ ਵਾਦਾ ਕਰ ਦਿੱਤਾ ਤੇ ਉਹਦਾ ਪੋਸਟਮਾਰਟਮ ਸਿਵਲ ਹਸਪਤਾਲ ਤੋਂ ਕਰਵਾ ਕੇ ਬੋਡੀ ਜਿਹੜੀ ਆ ਵਾਰਸਨ ਦੇਤੀ ਵਾਰਸ ਜਿਹੜੇ ਆ ਹੁਣ ਇਹ ਕਹਿ ਰਹੇ ਆ ਜੀ ਵੀ ਤਿੰਨ ਚਾਰ ਬੰਦਿਆਂ ਦੇ ਹੋਰ ਨਾਮ ਐਡ ਕਰਾਉਣ ਲਈ ਦਬਾਅ ਪਾ ਰਹੀ ਹੈ ਪਰ ਉਹਨਾਂ ਨੂੰ ਹੀ ਐਡਵਾਈਸ ਕੀਤੀ ਕਿ ਜੇਕਰ ਕੋਈ ਉਹਨੂੰ ਨਾਂ ਸਾਹਮਣੇ ਆ ਰਹੇ ਆ ਸਾਨੂੰ ਐਪਲੀਕੇਸ਼ਨ ਮੂਵ ਕਰ ਦਿਓ ਅਸੀਂ ਆਫਟਰ ਇਨਕੁਆਰੀ ਜੋ ਵੀ ਫੁਕਤਾ ਸਬੂਤ ਉਹਨਾਂ ਦੇ ਖਿਲਾਫ ਆਣਗੇ ਤੇ ਕਾਰਵਾਈ ਕਰ ਦਿੱਤੀ ਜਾਏਗੀ ਜੀ ਕਿਈ ਨਾਮ ਲੈ ਰਹੇ ਨੇ ਕਈ ਪਾਰਟੀਸ਼ਨ ਨੇ ਉਹਨਾਂ ਦਾ ਵੀ ਨਾਂ ਲੈ ਰਿਹਾ ਜੋ ਵੀ ਐਪਲੀਕੇਸ਼ਨ ਦੇ ਵਿੱਚ ਨਾਂ ਦੇਣਗੇ ਸਾਨੂੰ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ ਜੇ ਤੁਹਾਡੇ ਉੱਪਰ ਵੱਡੇ ਅਲੀਗੇਸ਼ਨ ਲਗਾਏ ਜਾ ਰਹੇ ਨੇ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਪੁਲਿਸ ਅਧਿਕਾਰੀ ਵੱਲੋਂ ਪੈਸੇ ਲਏ ਗਏ ਹੈਗੇ ਨੇ ਮਿਲ ਕੇ ਉਹਨਾਂ ਵੱਲੋਂ ਕਿਸੇ ਵੀ ਤਰੀਕੇ ਦੀ ਕਾਰਵਾਈ ਅੱਗੇ ਨਹੀਂ ਵਿਧਾਈ ਜਾ ਰਹੀ ਇਹ ਅਲੀਗੇਸ਼ਨ ਲਗਾ ਰਹੇ ਨੇ ਚਲੋ ਪੁਲਿਸ ਦੇ ਖਿਲਾਫ ਤੇ ਅਲੀਗੇਸ਼ਨ ਉਹਨੇ ਲਾਣੇ ਆ ਮੇਰੇ ਬਾਰੇ ਸਾਰਾ ਪੰਜਾਬ ਜਾਣਦਾ ਹੈ ਕਿ ਮੈਂ ਕਿਸ ਤਰ੍ਹਾਂ ਦਾ ਅਧਿਕਾਰੀ ਹਾਂ ਮੈਂ ਨਿਰਪੱਖ ਜਾਂਚ ਕਰਨੀ ਹੈ ਮੈਂ ਕਿਸੇ ਦੇ ਦਬਾਅ ਹਟ ਕੰਮ ਨਹੀਂ ਕਰਦਾ